ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀ, ਅੱਜ ਦੇ ਸ਼ੁਭ ਦਿਹਾੜੇ ਦੀਆਂ ਹਜ਼ੂਰ ਸ਼ਹਿਨਸ਼ਾਹ ਜੀ ਨੂੰ, ਸਾਰੀ ਹਰ ਸੰਗਤ ਨੂੰ ਮੈਂ ਕੋਟਨ ਕੋਟ ਵਧਾਈ ਦੇਨਾ। ਮੇਰੇ ਵੀਰ ਢੀਂਡਸਾ ਜੀ ਨੇ ਲਿਖਤ ਸਾਂਝੀ ਕਰੀ ਸੀ ਗੋਪੀ ਤੇ ਕਾਹਨ ਦੀ, ਮੈਂ ਉਹ ਥੋੜ੍ਹੀ ਜਿਹੀ ਅੱਗੇ ਤੋਂ ਲਿਖਤ ਲੈ ਕੇ ਚੱਲਾਂਗਾ। ਹਜ਼ੂਰ ਸ਼ਹਿਨਸ਼ਾਹ ਜੀ ਕੀ ਫਰਮਾਨ ਕਰਦੇ ਨੇ, ਬੇਸ਼ੱਕ ਭਾਵੇਂ ਮੈਂ ਤੱਤਾਂ ਵਾਲਾ ਨਹੀਂ ਬੰਦਾ, ਬੇਸ਼ੱਕ ਭਾਵੇਂ ਮੈਂ ਤੱਤਾਂ ਵਾਲਾ ਨਹੀਂ ਬੰਦਾ, ਬੰਦਗੀ ਕਰਕੇ ਮੈਨੂੰ ਚਾਰ ਜੁਗ ਮਿਲੀ ਵਡਿਆਈ ਆ। ਗੁਰਮੁਖੋ, ਕੋਈ ਰਹਿਣ ਨਹੀਂ ਦੇਣਾ ਵਿੱਚ ਗੰਦਾ, ਮਨ ਹੰਕਾਰੀ ਬਾਹਰ ਦੇਣਾ ਕਢਾਈ ਆ। ਮਨ ਹੰਕਾਰ ਜਿਹੜਾ ਉਹ ਬਾਹਰ ਜਿਹੜਾ ਕੱਢ ਦੇਣਾ। ਕੂੜ ਕੁੜਿਆਰੇ ਨਾਲੋਂ ਸਤਿਗੁਰ ਚੰਗਾ ਰੰਡਾ, ਕਿ ਬਾਹਰ ਦੁਨਿਆਵੀ ਕੰਮਾਂ ਤੋਂ ਸਤਿਗੁਰ ਰੰਡਾ ਉਹ ਚੰਗਾ। ਬਿਨ ਗੁਰਮੁਖਾਂ ਸੋਭਾ ਕਦੇ ਨਾ ਪਾਈ ਆ। ਜੇ ਤੁਹਾਡੇ ਮਨ ਅੰਦਰ ਹੈ ਦੰਗਾ, ਜੇ ਤੁਹਾਡੇ ਅੰਦਰ ਦੰਗਾ, ਉਸ ਨੂੰ ਬਾਹਰ ਦੇਣਾ ਕਢਾਈ ਆ, ਉਸ ਨੂੰ ਬਾਹਰ ਕੱਢ ਦਿਓ। ਇਸ ਵਕਤ ਨਾਲੋਂ ਵੇਲਾ ਹੋਰ ਨਹੀਂ ਸਮਝਣਾ ਚੰਗਾ, ਇਸ ਵੇਲੇ ਨਾਲੋਂ ਹੋਰ ਕੋਈ ਵੇਲਾ ਚੰਗਾ ਨਹੀਂ। ਭਾਵੇਂ ਕੋਟਨ ਕੋਟ ਜਨਮ ਰਜਿਆਂ ਘਰ ਪਾਈਆ। ਸਾਵਨ ਕਹੇ, ਗੁਰਮੁਖੋ, ਜੇ ਤੁਸੀਂ ਨਹੀਂ ਨਿਭਾਉਣ ਜੋਗੇ, ਠੰਡੇ ਹੋ ਕੇ ਦਿਓ ਜਨਾਈਆ। ਜੇ ਆਪਾਂ ਨਹੀਂ ਨਿਭਾ ਸਕਦੇ, ਉਹ ਵੀ ਪਰਮੇਸ਼ਰ ਨੂੰ ਦੱਸ ਦਿਓ। ਪ੍ਰਭੂ ਸਾਡੇ ਬਦਲ ਦੇ ਕਾਇਆ ਝੋਗੇ, ਇਸ ਜਨਮ ਦਾ ਲੇਖਾ ਦੇ ਚੁਕਾਈਆ। ਜਹਾਨ ਜਗਤ ਜਹਾਨ ਮਿਟ ਜਾਏ ਹਰਖ ਸੋਗੇ, ਚਿੰਤਾ ਰਹੇ ਨਾ ਰਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ। ਗੁਰਮੁਖੋ, ਤੁਹਾਡੇ ਜਨਮ ਜਨਮ ਦੀ ਬੁਝ ਗਈ ਔੜ, ਓੜਕ ਆਪਣੇ ਨਾਲ ਮਿਲਾਈਆ। ਵਿੱਚ ਫਰਕ ਨਾ ਰੱਖਿਆ ਹੋਰ, ਹੋਰ ਦਾ ਹੋਰ ਰੰਗ ਚੜ੍ਹਾਈਆ। ਵੇਖਿਓ ਮਨ ਵਾਸ਼ਨਾ ਨਾਲ ਬਣਿਓ ਨਾ ਕਮਜ਼ੋਰ, ਗੁਰ ਸ਼ਬਦੀ ਟੇਕ ਸਮਝਾਈਆ। ਪ੍ਰਭੂ ਕਦੀ ਨਾ ਜਾਇਓ ਵਿਛੋੜ, ਜੇ ਜੋ ਵਿਛੜਿਆ ਰਿਹਾ ਮਿਲਾਈਆ। ਆ ਜੁਗਾਦੀ ਨਿਭੇ ਤੋੜ, ਟੁੱਟਿਆਂ ਰਿਹਾ ਜੁੜਾਈਆ। ਮੇਰੇ ਪ੍ਰੇਮ ਦਾ ਵੇਖਿਓ ਨਿਚੋੜ, ਸਮਾਂ ਥੋੜਾ ਬਹੁਤਾ ਗਿਆ ਵਿਆਹੀਆ। ਇਹ ਲਾਈਨ ਨੂੰ ਸਮਝਣ ਵਾਲੀ ਲਾਈਨ ਆ। ਕੂੜੀ ਕਿਰਿਆ ਨੂੰ ਦਿਓ ਮਰੋੜ। ਜਿਹੜੇ ਅਸੀਂ ਨਿੱਕੀ ਨਿੱਕੀ ਗੱਲਾਂ ਪਿੱਛੇ ਲੜ ਪੈਂਦੇ ਆ, ਨਿੱਕੀ ਨਿੱਕੀ ਗੱਲਾਂ ਪਿੱਛੇ, ਇਹ ਪਰਮੇਸ਼ਰ ਦੇ ਘਰ ਮਨਜ਼ੂਰ ਨਹੀਂ। ਕੂੜੀ ਕਿਰਿਆ ਨੂੰ ਦਿਓ ਮਰੋੜ, ਵਲ ਆਤਮ ਏਕ ਵਧਾਈਆ। ਕਿਰਨਾਂ ਨੂੰ ਦਿਓ ਝੰਜੋੜ, ਧੱਕਾ ਦੇਣਾ ਲਗਾਈਆ। ਤੁਹਾਡੇ ਅੰਦਰ ਰੜਕੇ ਕੋਈ ਨਾ ਰੋੜ। ਸਾਡੇ ਅੰਦਰ, ਗੁਰਸਿੱਖਾਂ ਦੇ ਅੰਦਰ ਕੋਈ ਰੋੜ ਨਾ ਰੜਕੇ, ਕੋਈ ਖਾਰ ਨਾ ਖਾ ਲਵੇ, ਕੋਈ ਵੈਰੀ ਨਾ ਬਣ ਜਾਵੇ। ਕੂੜ ਕੁੜਿਆਰ ਦੇਣਾ ਖਪਾਈਆ। ਸਾਵਨ ਕੇ ਗੋਪੀ ਕਾਣ ਮਿਲ ਕੇ ਪਾ ਲਿਓ ਰਾਸ। ਸੋਹਣਾ ਵਕਤ ਸੁਹਾਈਆ, ਇੱਕ ਦੂਜੇ ਦੇ ਆ ਜਾਇਓ ਪਾਸ। ਦੂਰ ਦੁਰਾਡਾ ਪੰਧ ਮੁਕਾਈਆ। ਸਾਚੀ ਮਸਾਲ ਕਰੋ ਪ੍ਰਕਾਸ਼, ਜੋਤੀ ਜੋਤ ਜੋਤ ਰੁਸ਼ਨਾਈਆ। ਇੱਕ ਦੂਜੇ ਤੇ ਕਰੋ ਵਿਸ਼ਵਾਸ। ਕੀ ਕਰੋ? ਇੱਕ ਦੂਸਰੇ ਦੇ ਵਿਸ਼ਵਾਸ ਕਰੋ। ਜੇ ਅਸੀਂ ਇੱਥੇ ਇੰਨਾ ਪ੍ਰੇਮ ਦਿਖਾਉਂਦੇ ਹਾਂ, ਘਰ ਜਾ ਕੇ ਅਸੀਂ ਲੜਾਈ ਝਗੜੇ ਕਰਦੇ ਹਾਂ, ਅਸੀਂ ਕੀ ਸਬੂਤ ਦਿੰਦੇ ਹਾਂ ਬਾਹਰ ਵਾਲਿਆਂ ਨੂੰ ਕਿ ਮੇਰੀ ਤੇ ਇਹਦੇ ਨਾਲ ਬਣਦੀ ਨਹੀਂ ਬਣਦੇ, ਅਸੀਂ ਸਿੱਖ ਆ। ਜੋ ਅਸੀਂ ਇੱਥੇ ਆਨੇ ਹਾਂ, ਇਸੇ ਤਰ੍ਹਾਂ ਅਸੀਂ ਆਪਣੇ ਘਰ ਵੀ ਹੋਈਏ ਹਰ ਸੰਗਤ ਜੀ। ਇੱਕ ਦੂਜੇ ਤੇ ਕਰੋ ਵਿਸ਼ਵਾਸ, ਅੰਧ ਵਿਸ਼ਵਾਸ ਦੇਣਾ ਗਵਾਈਆ। ਸਾਚੇ ਪ੍ਰੇਮ ਦਾ ਕਰੋ ਨਾਚ, ਕਦਮ ਕਦਮ ਨਾਲ ਬਦਲਾਈਆ। ਵੇਸ ਵਟਾਉਣ ਦੀ ਸਿੱਖੋ ਜਾਂਚ। ਕੌਣ ਸਮਝਾ ਰਿਹਾ? ਇਹ ਸਾਵਣ ਵੀ ਸਮਝਾ ਰਿਹਾ ਕਿ ਵੇਸ ਵਟਾਉਣ ਦੀ ਜਾਂਚ ਸਿੱਖ ਲੋ, ਜੋ 24 ਗ੍ਰੰਥਾਂ ਵਿੱਚ ਪਰਮੇਸ਼ਰ ਜੀ ਨੇ ਕਿਹਾ। ਵੇਸ ਵਟਾਉਣ ਦੀ ਸਿੱਖੋ ਜਾਂਚ, ਅੰਦਰੋਂ ਵਿਕਾਰ ਦੇਣਾ ਕਢਾਈਆ। ਸਾਚੇ ਕਾਣ ਦਾ ਦੇਣਾ ਸਾਥ, ਜੋ ਸਗਲਾ ਸੰਗ ਨਿਭਾਈਆ। ਜਿਹੜੀ ਕ੍ਰਿਸ਼ਨ ਨੇ ਦੱਸੀ ਸੀ ਬਾਤ, ਸੋ ਗੁਰਮੁਖੋ ਸਖੀਓ ਤੁਹਾਨੂੰ ਸੋਹੰਗ ਟੋਲਾ ਦਿੱਤਾ ਪੜ੍ਹਾਈਆ। ਤੂੰ ਮੇਰਾ ਮੈਂ ਤੇਰਾ ਦੋਹਾਂ ਦਾ ਇੱਕੋ ਸਾਥ, ਜਗਤ ਨਾਤਾ ਦਿੱਤਾ ਗਵਾਈਆ। ਸੱਚ ਪ੍ਰੇਮ ਦੀ ਦੇ ਕੇ ਸੁਗਾਤ, ਖਾਲੀ ਝੋਲੀ ਰਿਹਾ ਭਰਾਈਆ। ਜਨ ਭਗਤੋ ਹੋ ਇਕਾਂਤ, ਪ੍ਰਭ ਤੱਕੋ ਸੱਚ ਗੁਸਾਈਆ। ਨਵ ਚਾਰ ਨਵ ਨੌ ਚਾਰ ਪਿੱਛੇ ਲੱਭੀ ਏ ਰਾਤ। ਇਹ ਰਾਤ ਕਦੋਂ ਆਈ? 994 ਚੋਪੜੀ ਯੁੱਗ ਤੋਂ ਬਾਅਦ ਆਈ। ਜੇ ਅਸੀਂ ਵੀ ਗੁੱਸੇ, ਗਿਲਿਆਂ, ਲੜਾਈਆਂ, ਝਗੜਿਆਂ 'ਚ ਕੱਢ ਲਏ ਤਾਂ ਸੱਜਣੋ, ਸਾਡੇ ਵੀ ਹੱਥ ਕੁਛ ਵੀ ਨਹੀਂ ਆਉਣਾ। ਨਵ ਨੌ ਚਾਰ ਪਿੱਛੋਂ ਲੱਭੇ ਰਾਤ, ਸਾਵਣ ਸਦਾ ਰਹੇ ਪ੍ਰਭਾਤ। ਸਮਤ ਸ਼ਹਿਨਸ਼ਾਹੀ ਵਡਿਆਈਆ। ਵੇਖਿਓ ਕੋਈ ਬਣਿਓ ਨਾ ਨਾਰ ਕਮਯਾਤ, ਕੁਲੱਖਣੀ ਦੁਹਾਗਨ ਰੂਪ ਵਟਾਈਆ। ਤੁਹਾਡਾ ਪ੍ਰੇਮ ਪ੍ਰੀਤੀ ਉੱਤੇ ਉੱਤੇ ਮੁਸ਼ਤਾਕ, ਮੁਸ਼ਕਲ ਸਭ ਦੀ ਹੱਲ ਕਰਾਈਆ, ਲੇਖਾ ਕਰਨ ਆਇਆ ਬੇਬਾਕ, ਲੈਣਾ ਦੇਣਾ ਦੇਵੇ ਤਾਂ ਤਾਈਆ। ਸਾਵਣ ਕੇ ਮੈਂ ਸੁਹਾਗਣ ਹੋਇਆ ਅੱਜ। ਇਹ ਸੁਹਾਗਣ ਅੱਜ ਹੀ ਕਿਉਂ ਹੋਇਆ ਸਾਵਣ? ਬਹੁਤ ਹੀ ਧਿਆਨ ਦਿਓ। ਸਖੀਆਂ ਦਾ ਕਾਣ ਮਿਲਿਆ ਜਿਸ ਦੇ ਸੀਸ ਤੇ ਤਾਜ। ਕੀ ਕਹਾਂਗੇ ਹੁਣ, ਸਖੀਆਂ ਦਾ ਕਾਣ ਮਿਲ ਗਿਆ ਜਿਸ ਦੇ ਸੀਸ ਤੇ ਤਾਜ ਆ। ਜਿਸ ਚੌਕੜੀ ਜੁਗ ਬਦਲ ਦਿੱਤਾ ਰਵਾਜ, ਬੇੜਾ ਚਲ ਕੇ ਨਾਮ ਜਹਾਜ਼, ਬੇੜਾ ਚਲਾ ਕੇ ਨਾਮ ਜਹਾਜ਼, ਗੁਰਮੁਖ ਸਾਚੇ ਪਾਰ ਕਰਾਈਆ। ਉਹ ਗੁਰਮੁਖਾਂ ਨੂੰ ਪਾਰ ਕਰ ਗਿਆ ਹਰ ਸੰਗਤ ਜੀਓ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਉਹ ਗੁਰਮੁਖਾਂ ਸੋਹਣਾ ਦੱਸੇ ਨਾਚ। ਇਹ ਨਾਚ ਦੱਸਣ ਵਾਲਾ ਕੌਣ ਸੀ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਕਾਇਆ ਮਾਟੀ ਸਾਡੇ ਤਿੰਨ ਹੱਥ ਕਾਂਚ, ਪ੍ਰੇਮ ਪਿਆਰ ਮੁਹੱਬਤ ਤੁਰਦਾ ਤਬਲਾ ਨਾਲ ਵਜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਾਰ, Nehklank ਨਾਰਾਇਣ ਨਰ ਵਖਰੀ ਵਖਾਏ ਆਪਣੀ ਰਾਸ, ਪ੍ਰੇਮੀ ਪਿਆਰਿਆਂ ਦੀ ਬੁਝਾਏ ਪਿਆਸ, ਆਤਮ ਪਰਮਾਤਮ ਦੇਵੇ ਸਾਥ, ਸਗਲਾ ਸੰਗ ਨਿਭਾਈਆ। ਸੋ ਹਰ ਸੰਗਤ ਜੀਓ, ਇਹ ਇਸੇ ਤਰ੍ਹਾਂ ਲੇਖ ਇਸੇ ਤਰ੍ਹਾਂ ਹੀ ਅੱਗੇ ਚੱਲਦਾ। ਬਹੁਤ ਹੀ ਕਿਰਪਾ ਕੀਤੀ ਮੇਰੇ ਸਾਹਿਬ ਨੇ, ਸੱਚੇ ਪਾਤਸ਼ਾਹ ਨੇ 24 ਗ੍ਰੰਥਾਂ ਵਿੱਚ ਕੋਈ ਫੀਸ ਨਹੀਂ ਮੰਗੀ ਕਿ ਪ੍ਰੇਮ ਪਿਆਰ ਜੇ ਤੁਸੀਂ ਮੈਨੂੰ ਦਿੰਦੇ ਹੋ ਤਾਂ ਮੈਂ ਤੁਹਾਡੇ ਕੋਲ ਕੋਈ ਫੀਸ ਲਵਾਂਗਾ। ਇਸੇ ਤਰ੍ਹਾਂ ਆਪਾਂ ਬਣ ਕੇ ਰਹੀਏ, ਜੋ ਅਸੀਂ ਅੱਜ ਸਨਮੁਖ ਬੈਠੇ ਹਾਂ ਹਜ਼ੂਰ ਸ਼ਹਿਨਸ਼ਾਹ ਦੇ, ਇੱਥੇ ਵੀ ਤੇ ਆਪਣੇ ਘਰਾਂ ਵੀ ਅਸੀਂ ਪ੍ਰੇਮ ਦਾ ਸਬੂਤ ਦਈਏ, ਆਂਢ ਗੁਆਂਢ ਵੀ ਇਸ ਪ੍ਰੇਮ ਦਾ ਆਪਾਂ ਜਿਹੜੀ ਖੁਸ਼ਬੂ ਜਿਹੜੀ ਹੈ ਉਹ ਅਸੀਂ ਆਂਢ ਗੁਆਂਢ ਵੰਡੀਏ। ਸੋ ਦਾਸ ਖਿਮਾ ਚਾਹੁੰਦਾ, ਹਰਬਾਣੀ ਸਾਂਝੀ ਕਰਦਿਆਂ ਦਾਸ ਤੋਂ ਅਨੇਕਾਂ ਗਲਤੀਆਂ, ਮੈਂ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਦੇ ਪਾਸੋਂ, ਸਾਰੀ ਹਰ ਸੰਗਤ ਦੇ ਪਾਸੋਂ ਮਾਫੀ ਚਾਹਾਂਗਾ। ਪੰਜਾਂ ਜੈਕਾਰਿਆਂ ਦਾ ਹਰ ਸੰਗਤ ਜੀਓ ਸਾਥ ਦਿਓ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।